ਆਸਟ੍ਰੇਲੀਆ ਤੋਂ ਟਰੈਵਲਿੰਗ ਸ਼ੁਰੂ ਕਰਕੇ ਬਾਰਾਂ ਕੰਟਰੀਆਂ ਨੂੰ ਪਾਰ ਕਰਕੇ ਸ੍ਰੀ ਗੁਰੂ ਰਾਮਦਾਸ ਪਹੁੰਚਿਆ ਇਹ ਵਿਅਕਤੀ। ਦਰਅਸਲ ਤੋਂ ਦੱਸ ਦਈਏ ਕਿ ਵੱਖ-ਵੱਖ ਕੰਟਰੀਆਂ ਦੇ ਦੌਰੇ ਕਰਨ ਤੋਂ ਬਾਅਦ ਇਹ ਵਿਅਕਤੀ ਅੱਜ ਸ੍ਰੀ ਗੁਰੂ ਰਾਮਦਾਸ ਪਹੁੰਚਿਆ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ Live Bharat ਤੁਹਾਡੇ ਨਾਲ ਇਸ ਦੀ ਗੱਡੀ ਦੀ ਤਸਵੀਰਾਂ ਸਾਂਝੀਆਂ ਕਰ ਰਿਹਾ। ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਸ ਨੇ ਗੱਡੀ ਦੇ ਅੰਦਰ ਹੀ ਪੂਰਾ ਕੰਫਰਟ ਜਿਹੜਾ ਹੈ ਆਪਣਾ ਬਣਾਇਆ ਹੋਇਆ ਹੈ। ਉੱਥੇ ਇਸ ਵਿਅਕਤੀ ਦੇ ਨਾਲ ਜਦ ਗੱਲਬਾਤ ਕੀਤੀ ਤਾਂ ਇਸ ਵਿਅਕਤੀ ਦੇ ਵੱਲੋਂ ਦੱਸਿਆ ਗਿਆ ਹੈ ਕਿ ਕਿਹੜੀਆਂ-ਕਿਹੜੀਆਂ ਕੰਟਰੀਆਂ ਨੂੰ ਪਾਰ ਕਰਕੇ ਅੱਜ ਇੱਥੇ ਪਹੁੰਚਿਆ। ਤੁਸੀਂ ਵੀ ਸੁਣੋ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਆਸਟਰੀਆ ਦਾ ਰਹਿਣ ਵਾਲਾ ਜੀ। ਆਸਟਰੀਆ ਤੋਂ ਜਰਨੀ ਜਿਹੜੀ ਹੈ ਮੈਂ ਸਟਾਰਟ ਕੀਤੀ ਆ। ਬਾਰਾਂ ਕੰਟਰੀਆਂ ਜਿਹੜੀਆਂ ਐਕਸਪਲੋਰ ਕਰਦਾ ਹੋਇਆ ਅੱਜ ਮੈਂ ਤੇਰ੍ਹਵੀਂ ਕੰਟਰੀ ਆਪਣੇ ਇੰਡੀਆ ਦੇ ਵਿੱਚ ਪਹੁੰਚਿਆ। ਤੇ ਬਾਰਾਂ ਕੰਟਰੀਆਂ ਜਿਹੜੀਆਂ ਸਨ ਉਹ ਆਸਟਰੀਆ ਤੋਂ ਸ਼ੁਰੂ ਹੋ ਕੇ Switzerland, Italy, Slovenia, Croatia, Bosnia, Montenegro, Albania, Greece, Turkey, Iran, Pakistan ਤੇ ਅੱਜ ਆਪਾਂ ਪਹੁੰਚੇ ਹਾਂ ਜੀ ਇੱਥੇ ਆਪਣੀ ਧਰਤੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਦੀ ਸ਼ਰਨ ਦੇ ਵਿੱਚ। ਤੇ ਬੜਾ ਆਨੰਦ ਆ ਰਿਹਾ ਜੀ, ਸਾਰੇ ਬਹੁਤ ਪਿਆਰ ਕਰ ਰਹੇ ਨੇ, ਸੱਚੇ ਪਾਤਸ਼ਾਹ ਮਹਾਰਾਜ ਦਾ ਆਸ਼ੀਰਵਾਦ ਵੀ ਹੋ ਗਿਆ। ਬੇਨਤੀ ਦੇਖੋ ਜੀ, ਹਰ ਇੱਕ gursikh ਦੀ ਜਿਹੜੀ ਅਰਦਾਸ ਇਹੋ ਹੀ ਹੁੰਦੀ ਹੈ ਕਿ ਸੱਚੇ ਪਾਤਸ਼ਾਹ ਮਹਾਰਾਜ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਦਰਸ਼ਨਦਾਰ ਕਰਾਉਣ ਦਾ ਸੁਭਾਗ ਪ੍ਰਾਪਤ ਕਰਾਉਣ। ਤੇ ਅੱਜ ਜਿਹੜਾ ਸੱਚੇ ਪਾਤਸ਼ਾਹ ਨੇ ਦਰਸ਼ਨਦਾਰ ਕਰਵਾ ਲਏ ਨੇ। ਅਗਲੀ ਅਰਦਾਸ ਮੇਰੀ ਸੀਗੀ ਪੰਜਾਂ ਤਖਤਾਂ ਨੂੰ ਲੈ ਕੇ, ਇੱਥੋਂ ਜਿਹੜੀ ਯਾਤਰਾ ਅੱਗੇ ਪੰਜਾਂ ਤਖਤਾਂ ਦੀ ਸ਼ੁਰੂ ਹੋਣੀ ਆ। ਸੋ ਇਹੋ ਅਰਦਾਸ ਸੀ ਕਿ ਸੱਚੇ ਪਾਤਸ਼ਾਹ ਮਹਾਰਾਜ ਜਿੱਦਾਂ ਆਹ ਯਾਤਰਾ ਸੰਪੂਰਨ ਕਰਾਈ ਆ, ਸੋ ਇਵੇਂ ਜਿਹੜੀ ਅੱਗੇ ਕਿ ਪੰਜਾਂ ਤਖਤਾਂ ਦੀ ਯਾਤਰਾ ਵੀ ਆਪਣੀ ਜਿਹੜੀ ਸੰਪੂਰਨ ਹੋਵੇ ਜੀ। ਮੈਨੂੰ ਟੋਟਲ ਪੰਜ ਮਹੀਨੇ ਲੱਗ ਗਏ। ਜੇ ਆਪਾਂ ਗੱਲ ਕਰੀਏ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਤੁਸੀਂ ਇੱਥੇ ਪਹੁੰਚ ਸਕਦੇ ਆ ਵੈਸੇ, ਬਟ ਜੇ ਤੁਸੀਂ ਕੰਟਰੀਜ਼ ਕੱਲੀਆਂ ਕ੍ਰੋਸ ਕਰਨੀਆਂ ਤੇ ਆਪਾਂ ਕੰਟਰੀਜ਼ ਨੂੰ ਐਕਸਪਲੋਰ ਕਰਦੇ ਆਏ ਆ, ਇਸ ਕਰਕੇ ਮੈਨੂੰ ਜਿਹੜੇ ਆ ਕਿ ਪੰਜ ਮਹੀਨੇ ਇੱਥੋਂ ਤੱਕ ਪਹੁੰਚਦਾ ਲੱਗ ਗਏ ਜੀ। ਰਸਤੇ ਦੇ ਵਿੱਚ ਦੇਖੋ, ਜਦੋਂ ਤੁਸੀਂ ਕਿਤੇ ਵੀ ਟਰੈਵਲ ਤੇ ਨਿਕਲਦੇ ਆ, ਪਤਾ ਤੇ ਹੈ ਹੀ ਹੈ ਕਿ ਮੁਸ਼ਕਲਾਂ ਤੇ ਆਉਣੀਆਂ ਹੀ ਆ, ਬਟ ਜੇ ਮੈਂ ਐਜ਼ ਅ ਗੱਲ ਕਰਾਂ, ਮੈਨੂੰ ਇੱਦਾਂ ਦੀ ਕੋਈ ਦਿੱਕਤ ਨਹੀਂ ਆਈ ਕਿਉਂਕਿ ਟੀਮ ਜਿਹੜੀ ਆ ਕਿ ਬਹੁਤ ਸਟਰੋਂਗ ਸੀਗੀ। ਜੇ ਥੋੜ੍ਹੀ ਬਹੁਤੀ ਦਿੱਕਤ ਆਈ ਆ, ਉਹ ਪਾਰਟ ਆਫ ਜਰਨੀ ਕਹਿ ਸਕਦੇ ਆ, ਸੋ ਉਹ ਕੋਈ ਇੰਨੀ ਹੈਵੀ ਨਹੀਂ ਹੋਈ ਆਪਣੇ ਮਾਈਂਡ ਦੇ ਉੱਪਰ ਜੀ। ਚ ਫਿਊਚਰ ਦੀ ਗੱਲ ਕਰੀਏ ਜੀ, ਇਹ ਗੱਡੀ ਨੂੰ ਮੋਡੀਫਾਈ ਇਸ ਤਰੀਕੇ ਨਾਲ ਕੀਤਾ ਸੀਗਾ ਕਿਉਂਕਿ ਟਰੈਵਲ ਦੌਰਾਨ ਅਸੀਂ ਪਹਿਲਾਂ ਹੀ ਸੋਚ ਲਿਆ ਸੀਗਾ, ਮੈਂ ਮੈਂ ਇੱਕ ਐਡਵੈਂਚਰਿੰਗ ਬੰਦਾ। ਸਾਡਾ ਜਿਹੜਾ YouTube channel ਆ ਹਰਜੀਤ ਐਡਵੈਂਚਰ ਨਾਂ ਤੇ, ਉੱਤੇ ਤੁਸੀਂ ਦੇਖੋਗੇ ਕਿ ਸਾਰੀ ਜਿਹੜੀ ਜਰਨੀ ਆ ਉਹਦੇ ਵਿੱਚ ਐਡਵੈਂਚਰ ਕੀਤੇ ਨੇ। ਸੋ ਜਦੋਂ ਐਡਵੈਂਚਰ ਕਰਨੇ ਸੀਗੇ ਰਸਤੇ ਦੇ ਵਿੱਚ, ਜਿੱਥੇ ਵੀ ਜੇ ਮੰਨ ਲਓ ਪੈਰਾਗਲਾਈਡਿੰਗ ਕਰਦੇ ਆ ਜਾਂ ਤੁਸੀਂ ਵਾਟਰ ਰੈਫਟਿੰਗ ਕਰਦੇ ਆ ਜਾਂ ਤੁਸੀਂ ਕੈਨੀਅਨ ਸਵਿੰਗ ਕਰਦੇ ਆ ਕਿ ਪਹਾੜ ਤੋਂ ਛਾਲ ਮਾਰਨੀ, ਸੋ ਜਿੱਥੇ ਜਿੱਥੇ ਉਹ ਐਡਵੈਂਚਰਿੰਗ ਪੁਆਇੰਟ ਸੀਗੇ ਉੱਥੇ ਹੋਟਲ ਨਹੀਂ ਸਨ। ਸੋ ਇਸ ਕਰਕੇ ਅਸੀਂ ਇਹ ਗੱਡੀ ਮੋਡੀਫਾਈ ਕਰਾਈ ਕਿ ਆਪਾਂ ਜਿਹੜੇ ਆ ਕਿ ਉਸ ਜਗ੍ਹਾ 'ਤੇ ਈਜ਼ੀ ਰਹਿ ਸਕੀਏ, ਰੁਕ ਸਕੀਏ। ਦੂਸਰੀ ਗੱਲ ਸੀਗੀ ਕਿ ਜਿਹੜੀਆਂ ਵੀ ਸਲੋਵੇਨੀਆ, ਕਰੋਏਸ਼ੀਆ, ਇਹ ਮੁਸਲਮਾਨ ਕੰਟਰੀਜ਼ ਨੇ, ਬੋਜ਼ਨੀਆ ਖਾਸ ਕਰਕੇ, ਉੱਥੇ ਵੈਜੀਟੇਰੀਅਨ ਫੂਡ ਜਿਹੜਾ ਉਹ ਮਿਲਣਾ ਥੋੜ੍ਹਾ ਔਖਾ ਸੀਗਾ ਅਤੇ ਆਪਾਂ ਵੈਜੀਟੇਰੀਅਨ, ਇਸ ਕਰਕੇ ਗੱਡੀ ਦੇ ਵਿੱਚ ਕਿਚਨ ਸਾਰੀਆਂ ਉਹ ਚੀਜ਼ਾਂ ਜਿਹੜੀਆਂ ਕਿ ਪ੍ਰੋਵਾਈਡ ਕਰਵਾ ਲਈਆਂ ਸੀਗੀਆਂ ਕਿ ਸਾਨੂੰ ਜਿਹੜਾ ਕਿ ਖਾਣ ਪੀਣ ਦੀ ਕੋਈ ਦਿੱਕਤ ਨਾ ਆਵੇ ਜੀ। ਭਾਈ ਸਾਹਿਬ ਜੀ, ਬਹੁਤ ਜ਼ਿਆਦਾ ਪਿਆਰ ਮਿਲਿਆ। ਜੇ ਆਪਾਂ ਗੱਲ ਕਰੀਏ ਕਿ ਜਿਹੜੇ ਮੁਸਲਮਾਨ ਕੰਟਰੀ ਸਨ ਉੱਥੋਂ ਵੀ ਬਹੁਤ ਪਿਆਰ ਮਿਲਿਆ, ਜੇ ਆਪਣੀ ਕ੍ਰਿਸਚਨ ਕੰਟਰੀ ਸਨ ਉੱਥੋਂ ਵੀ ਬਹੁਤ ਪਿਆਰ ਮਿਲਿਆ, ਪਾਕਿਸਤਾਨ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਮਿਲਿਆ ਅਤੇ ਹੁਣ ਇੱਥੇ ਦੇ ਪਿਆਰ ਬਹੁਤ ਬੇਸ਼ੁਮਾਰ ਮਿਲ ਰਿਹਾ ਜੀ। ਚਾਹੇ ਮੈਂ ਕਹਾਂ ਜਿੱਦਣ ਮੈਂ ਬਾਘਾ ਕ੍ਰਾਸ ਕੀਤਾ ਵਾ, ਸਾਡੀ ਇੰਡੀਅਨ ਗੌਰਮੈਂਟ ਵੱਲੋਂ, ਇੰਡੀਅਨ ਆਰਮੀ ਵੱਲੋਂ ਬਹੁਤ ਨਿੱਘਾ ਸਵਾਗਤ ਕੀਤਾ ਗਿਆ ਤੇ ਬਹੁਤ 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 ਜ਼ਿਆਦਾ ਪਿਆਰ ਤੇ ਬਹੁਤ ਬਹੁਤ ਸਾਰਾ ਸਾਰਿਆਂ ਦਾ ਧੰਨਵਾਦ ਜੀ। ਬਹੁਤ ਚੜ੍ਹਦੀ ਕਲਾ ਦੇ ਵਿੱਚ ਰਿਹਾ ਜੀ, ਕਿਉਂਕਿ ਇੱਕ ਜਿਹੜਾ gursikh ਆ, ਜਦੋਂ ਸਵੇਰੇ ਉੱਠ ਕੇ ਨਿਤਨੇਮ ਕਰਨਾ। ਦੂਸਰੀ ਗੱਲ ਆ ਕਿ ਮੈਂ ਗੱਤਕਈ ਇੱਕ ਮਾਰਸ਼ਲ ਆਰਟ ਦੇ ਨਾਲ ਜੁੜਿਆ ਹੋਇਆ, ਡੇਲੀ ਟ੍ਰੇਨਿੰਗ ਕਰਦਾ ਸੀਗਾ। ਆਪਣਾ ਨਿਤਨੇਮ ਕਰਨਾ, ਟ੍ਰੇਨਿੰਗ ਕਰਨੀ ਤੇ ਇੱਦਾਂ ਮਹਿਸੂਸ ਹੈ ਹੀ ਨਹੀਂ ਸੀ ਕਿ ਮੈਂ ਸਫ਼ਰ ਦੇ ਵਿੱਚ ਹਾਂ, ਕਿਉਂਕਿ ਮੇਰੀ ਜਿਹੜੀ ਡੇਲੀ ਡਰਾਈਵਿੰਗ ਹੁੰਦੀ ਸੀ ਉਹ ਸਿਰਫ ਹੁੰਦੀ ਸੀ ਤਿੰਨ ਤੋਂ ਚਾਰ ਘੰਟੇ। ਤਿੰਨ ਤੋਂ ਚਾਰ ਘੰਟੇ ਡਰਾਈਵ ਕਰਨੀ, ਉੱਥੇ ਸੈਟਅਪ ਆਪਣਾ ਲਾਉਣਾ, ਸੈਟਅਪ ਲਾ ਕੇ ਆਪਣਾ ਇੰਜੋਏ ਕਰਨਾ, ਅਗਲੇ ਦਿਨ ਐਕਸਪਲੋਰ ਕਰਨਾ ਉਸ ਜਗ੍ਹਾ ਨੂੰ, ਉਸ ਤੋਂ ਅਗਲੇ ਦਿਨ ਫਿਰ ਤਿੰਨ ਤੋਂ ਚਾਰ ਘੰਟੇ ਜਿਹੜੀ ਡਰਾਈਵ ਕਰਨੀ। ਸੋ ਜਿਹੜਾ ਸਫ਼ਰ ਸੀਗਾ ਇੰਨਾ ਮੁਸ਼ਕਲ ਨਹੀਂ ਸੀਗਾ। ਸਿਰਫ ਮੈਂ ਈਰਾਨ ਦੇ ਵਿੱਚ ਸਫ਼ਰ ਕੀਤਾ, ਕਿਉਂਕਿ ਈਰਾਨ 'ਚ ਇੱਦਾਂ ਹੋਇਆ ਸੀਗਾ ਕਿ ਕੁਛ ਹੈਪਨਿੰਗ ਹੋ ਗਈ ਸੀ ਪਾਕਿਸਤਾਨ ਐਂਡ ਈਰਾਨ ਦੀ। ਉਸ ਵੇਲੇ ਮੈਨੂੰ ਇੰਸਟਰਕਸ਼ਨ ਆਈ ਸੀਗੀ ਕਿ ਈਰਾਨ ਨੂੰ ਜਿੰਨੀ ਜਲਦੀ ਹੋ ਸਕਦਾ ਕ੍ਰੋਸ ਕਰ ਲਓ, ਪਤਾ ਨਹੀਂ ਕਿ ਪਾਕਿਸਤਾਨ ਦੇ ਬਾਰਡਰ ਕਦੋਂ ਬੰਦ ਹੋ ਜਾਣ ਅਤੇ ਤੁਹਾਡੀ ਜਰਨੀ 'ਚ ਵਿਘਨ ਨਾ ਆਵੇ। ਇਸ ਕਰਕੇ ਈਰਾਨ ਦੇ ਵਿੱਚ ਵੀ ਐਡਵੈਂਚਰ ਹੀ ਹੋ ਗਿਆ ਸਾਡਾ। ਈਰਾਨ 'ਚ ਲਗਾਤਾਰ ਅਸੀਂ ਪੈਂਤੀ ਘੰਟਿਆਂ ਦੇ ਵਿੱਚ ਦੋ ਹਜ਼ਾਰ ਸੱਤ ਸੌ ਕਿਲੋਮੀਟਰ ਗੱਡੀ ਦਾ ਜਿਹੜਾ ਸਫ਼ਰ ਤੈਅ ਕੀਤਾ ਲਗਾਤਾਰ ਹੀ। ਸੋ ਈਰਾਨ 'ਚ ਕਹਿ ਸਕਦੇ ਹਾਂ ਤੁਸੀਂ ਦਿੱਕਤ ਕਹਿ ਲਓ ਜਾਂ ਕਹਿ ਲਓ ਕਿ ਵੱਡਾ ਸਭ ਤੋਂ ਐਡਵੈਂਚਰ ਸੀਗਾ, ਉਹ ਈਰਾਨ ਦੇ ਵਿੱਚ ਆਪਾਂ ਕੀਤਾ ਜੀ।
ਇਹ
ਯੂਰਪੀਅਨ ਕੰਟਰੀਜ਼ ਦੇ ਵਿੱਚ ਤਾਂ ਮੈਂ ਘੁੰਮਦਾ ਫਿਰਦਾ ਰਹਿੰਦਾ ਜੀ, ਨੋਰਵੇ ਤੱਕ ਸਾਰਾ ਜਿਹੜਾ ਕਿ ਇੱਦਾਂ ਹੀ ਘੁੰਮਿਆ ਫਿਰਾਂ ਵਾਂ, ਬਟ ਇੱਦਾਂ ਦੀ ਜਰਨੀ ਏਸ਼ੀਆ ਵੱਲ ਨੂੰ ਮੇਰੀ ਫਸਟ ਟਾਈਮ ਹੈ।
ਜਦੋਂ ਤੁਸੀਂ ਉਹਨਾਂ ਵੱਲੋਂ ਕਿੱਦਾਂ ਦਾ ਰਿਸਪੌਂਸ ਤੁਹਾਨੂੰ ਦਿੱਤਾ ਗਿਆ ਪਾਕਿਸਤਾਨ ਦੇ ਵੱਲੋਂ?
ਹਾਂਜੀ, ਤੁਸੀਂ ਪਾਕਿਸਤਾਨ ਕਮਿਊਨਿਟੀ ਦੀ ਗੱਲ ਕਰ ਰਹੇ ਹੋ ਜਾਂ ਗੁਰਧਾਮਾਂ ਦੀ ਗੱਲ ਕਰ ਰਹੇ ਹੋ?
ਨਹੀਂ, ਪਾਕਿਸਤਾਨ ਕਮਿਊਨਿਟੀ ਦੀ ਗੱਲ ਕਰ ਰਹੇ ਹਾਂ।
ਜੇ ਕਮਿਊਨਿਟੀ ਦੀ ਤੁਸੀਂ ਸਵਾਲ ਕੀਤਾ ਵਾ ਤਾਂ ਉਹਦਾ ਮੈਂ ਜਵਾਬ ਦਿੰਦਾ ਜੀ। ਦੁਨੀਆ 'ਚ ਜਿੱਥੇ ਵੀ ਤੁਸੀਂ ਟਰੈਵਲ ਕਰਦੇ ਆ, ਤੁਸੀਂ ਵੀ ਇਮੀਗ੍ਰੇਸ਼ਨ ਜਾਂਦੇ ਹੋਵੋਗੇ। ਪਾਕਿਸਤਾਨ ਦੀ ਜਿਹੜੀ ਇਮੀਗ੍ਰੇਸ਼ਨ ਸੀਗੀ, ਮੈਂ ਆਪਣੀ ਪਹਿਲੀ ਵਾਰੀ ਲਾਈਫ 'ਚ ਦੇਖਿਆ ਕਿ ਪਾਕਿਸਤਾਨ ਇਮੀਗ੍ਰੇਸ਼ਨ ਆਫੀਸਰ ਮੈਨੂੰ ਬਾਹਰੋਂ ਦੀ ਆਣ ਕੇ ਮੈਨੂੰ ਕਹੇ, ਸਰਦਾਰ ਜੀ ਅੰਦਰ ਆਓ, ਆ ਪਲੀਜ਼ ਕੁਰਸੀ 'ਤੇ ਬੈਠੋ। ਉਹ ਮੈਨੂੰ ਕੁਰਸੀ 'ਤੇ ਬਿਠਾਇਆ, ਉੱਥੇ ਚਾਹ ਦਾ ਕੱਪ ਪਿਆ, ਹਾਲਾਂਕਿ ਜਿਹੜੀ ਕਿ ਨਾਲ ਦੀ ਲਾਈਨ ਲੱਗੀ ਹੋਈ ਹੈ ਇਮੀਗ੍ਰੇਸ਼ਨ ਦੀ, ਮੈਨੂੰ ਇੰਨਾ ਸਤਿਕਾਰ ਦਿੱਤਾ। ਦੁਨੀਆ ਦੀ ਐਸੀ ਕਿਹੜੀ ਆਰਮੀ ਆ ਜਿੱਥੇ ਕਿ ਗੇਟ ਖੁੱਲ੍ਹਣ ਹੋਣ ਤੁਹਾਡੇ ਤੁਹਾਡੇ ਗੇਟ ਤੁਹਾਡੇ ਵਾਸਤੇ ਗੱਡੀ ਗੇਟ ਕ੍ਰੋਸ ਕਰਨੀ ਹੈ, ਜਿਹੜੇ ਵੇਨ ਮੇਨ ਜਿਹੜੇ ਆ ਬਾਰਡਰ ਦੇ ਗੇਟ ਹੁੰਦੇ ਆ। ਉੱਥੇ ਦੋ ਨੌਜਵਾਨ ਸਨ ਜਿਹੜੇ ਮੇਨ ਆਰਮੀ ਦੇ, ਉਹ ਪਾਕਿਸਤਾਨ ਆਰਮੀ ਦੇ, ਉਹਨਾਂ ਨੇ ਮੈਨੂੰ ਦਸ ਪੰਦਰਾਂ ਮਿੰਟ ਅੰਦਰ ਬਿਠਾਇਆ ਅਤੇ ਉਹਨਾਂ ਨੇ ਵੀ ਜਿਹੜਾ ਕਿ ਉੱਥੋਂ ਦਾ ਟਰਡੀਸ਼ਨਲ ਕਾਹਵਾ ਜਿਹੜਾ ਹੁੰਦਾ ਉਹ ਆਫਰ ਕੀਤਾ। Then ਆਪਾਂ ਅੱਗੇ ਜਾਂਦੇ ਹਾਂ ਜੀ, ਜਿਹੜੀ ਸਾਡੀ ਸਿਕਿਉਰਿਟੀ ਐਸਕੋਰਟ ਕਰਕੇ ਜਿਨ੍ਹਾਂ ਨੇ ਸਾਨੂੰ ਖੜ੍ਹਨਾ, ਉਸ ਤੋਂ ਪਹਿਲਾਂ ਕਸਟਮਸ ਵਾਲੇ ਆਉਂਦੇ ਆ, ਉਹ ਕਹਿੰਦੇ ਆ ਸਰਦਾਰ ਜੀ ਪਹਿਲਾਂ ਸਾਡੇ ਨਾਲ ਰੋਟੀ ਖਾਓ ਯਾਰ, ਫਿਰ ਅੱਗੇ ਕਾਰਵਾਈ ਕਰਦੇ ਆ। ਉਹਨਾਂ ਨੇ ਰੋਟੀ ਖਵਾਈ, ਪਹਿਲਾਂ ਰੋਟੀ ਬਹਿ ਕੇ ਖਾਧੀ ਉਹਨਾਂ ਨਾਲ। Then ਜਿੱਥੇ ਸਾਨੂੰ ਇੱਕ ਰਾਤ ਥਾਣੇ 'ਚ ਰਹਿਣਾ ਪੈਂਦਾ, ਜਦੋਂ ਤੁਸੀਂ ਪਾਕਿਸਤਾਨ 'ਚ ਆਉਂਦੇ ਆ, ਉਹ ਥਾਣਾ ਹੁੰਦਾ, ਥਾਣਾ ਮਤਲਬ ਉੱਦਾਂ ਦਾ ਥਾਣਾ ਨਹੀਂ, ਮਤਲਬ ਵੀ ਜਿਹੜੇ ਐਨ ਆਰ ਆਈ ਆਉਂਦੇ ਨੇ ਬਾਹਰੋਂ, ਉਹਨਾਂ ਨੂੰ ਐਸਕੋਰਟ ਕਰਨ ਵਾਸਤੇ ਰਾਤ ਰੱਖਿਆ ਜਾਂਦਾ ਉੱਥੇ ਸਾਡੀ ਹੀ ਸੇਫਟੀ ਵਾਸਤੇ। ਸਾਰੀ ਰਾਤ ਉਹਨਾਂ ਨੇ ਸੇਵਾ ਕੀਤੀ, ਚਾਹੇ ਚਾਹ ਪਿਆਈ, ਸਵੇਰੇ ਉੱਠ ਕੇ ਪਾਣੀ ਗਰਮ ਕੀਤਾ ਇਸ਼ਨਾਨ ਕਰਨ ਵਾਸਤੇ। ਉੱਥੋਂ ਲੈ ਕੇ ਮੈਂ ਕਹਾਂ ਕਿ ਨਨਕਾਣਾ ਸਾਹਿਬ ਤੱਕ ਸਾਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ, ਬਹੁਤ ਜ਼ਿਆਦਾ ਸਤਿਕਾਰ ਦਿੱਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਇੱਥੇ ਤੁਸੀਂ ਕਿਹਾ ਨਾ ਜੀ ਮੁਸ਼ਕਲਾਂ, ਜਦੋਂ ਤੁਸੀਂ ਇੱਕ ਪੋਜ਼ਿਟਿਵਿਟੀ ਲੈ ਕੇ ਚੱਲਦੇ ਆ ਨਾ ਆਪਣੀ ਜਰਨੀ, ਤੁਹਾਨੂੰ ਫਿਰ ਪੋਜ਼ਿਟਿਵ ਹੀ ਬੰਦੇ ਮਿਲਦੇ। ਜੇ ਆਪਾਂ ਗੁਰੂ ਨਾਨਕ ਪਾਤਸ਼ਾਹ ਦੀ ਗੱਲ ਕਰੀਏ, ਗੁਰੂ ਨਾਨਕ ਪਾਤਸ਼ਾਹ ਜੀ ਕੋਲ ਜੇਕਰ ਚੋਰ ਵੀ ਹੁੰਦਾ, ਭੂਮੀ ਚੋਰ ਵੀ ਹੁੰਦਾ, ਉਹ ਵੀ ਸਾਧ ਹੋ ਕੇ ਜਾਂਦਾ। ਕੀ ਆ ਇਹਦੇ ਪਿੱਛੇ ਲੌਜਿਕ ਕੀ ਆ? ਲੌਜਿਕ ਆ ਪੋਜ਼ਿਟਿਵਿਟੀ। ਜੇ ਤੁਸੀਂ ਪੋਜ਼ਿਟਿਵ ਥਿੰਕਿੰਗ ਦੇ ਨਾਲ ਚੱਲਦੇ ਆ, ਜੇ ਕੋਈ ਨੈਗੇਟਿਵ ਬੰਦਾ ਵੀ ਅੱਗੇ ਤੁਹਾਨੂੰ ਮਿਲਦਾ, ਮੈਂ ਗਰੰਟੀ ਦਿੰਦਾ ਕਿ ਉਹ ਵੀ ਜਿਹੜਾ ਕਿ ਪੋਜ਼ਿਟਿਵਿਟੀ 'ਚ ਕਨਵਰਟ ਹੋ ਜਾਏਗਾ। ਸੋ ਮੇਰੇ ਨਾਲ ਇਦਾਂ ਹੋਇਆ ਜੀ, ਅਜੇ ਤੱਕ ਮਹਾਰਾਜ ਕਿਰਪਾ ਨਾਲ ਕੋਈ ਹੈਪਨਿੰਗ ਨਹੀਂ ਹੋਈ, ਸਿਰਫ ਇੱਕ ਹੀ ਹੋਈ, ਉਹ ਹੀ ਇਸਤਾਂਬੁਲ ਦੇ ਵਿੱਚ ਆਪਣਾ ਈ ਸਕੂਟਰ ਚੋਰੀ ਹੋ ਗਿਆ। ਅਦਰਵਾਈਜ਼ ਬਾਕੀ ਸਾਰਾ ਕੁਝ ਮੇਰੇ ਵਲੌਗ ਦੇ ਵਿੱਚ ਵੀ ਹੈਗੀ ਉਹ ਚੀਜ਼ ਕਿ ਇਸਤਾਂਬੁਲ 'ਚ ਆਪਣਾ ਈ ਸਕੂਟਰ ਚੋਰੀ ਹੋਇਆ, ਅਦਰਵਾਈਜ਼ ਹੋਰ ਕੋਈ ਇਦਾਂ ਦੀ ਹੈਪਨਿੰਗ ਨਹੀਂ। ਇਸ ਜਰਨੀ ਦੌਰਾਨ ਬਹੁਤ ਹੀ ਚੜ੍ਹਦੀ ਕਲਾ ਦੇ ਵਿੱਚ ਜਰਨੀ ਰਹੀ ਜੀ।